ਚੱਲ ਕਰ, ਖੇਡ ਪੁੱਤ। ਮੇਰੇ ਪੁੱਤ ਨੇ ਆਰਮੀ ਭਰਤੀ ਹੋਣਾ ਵਾ, ਫੌਜੀ ਬਣਨਾ ਵਾ। ਹਾਂ, ਆਹ ਮੈਂ ਵੀ ਡਿੱਪੇ ਲੱਗਾ ਏਂ। ਚੱਲ ਐਕਸਰਸਾਈਜ਼ ਕਰ ਫਿਰ। ਮੇਰੇ ਨਾਲ ਦੌੜ ਲਾਇਆ ਕਰ ਸਵੇਰੇ ਸਵੇਰੇ ਉੱਠ ਕੇ, ਚੰਗਾ? ਠੀਕ ਆ? ਠੀਕ ਆ। ਓ, ਇੱਥੇ ਛਾਲ ਮਾਰ, ਇੱਥੇ ਛਾਲ ਮਾਰ ਇੱਥੋਂ। ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ। ਓ।
ਡਿਆ ਨਾ ਖਲਾਰਾ ਪਾਉਣਾ, ਗੰਦਾ ਕਰਨ ਡਿਆ।
ਹਾਂ ਪੁੱਤ, ਖੇਡ ਲਾ। ਵੇਖ ਲਾ, ਤੇਰੇ ਕੋਲ ਡਰ ਗਿਆ ਇਹ ਬੱਚਾ ਆ ਕੇ। ਬੱਚੇ ਖੇਡਦੇ ਵੱਧਦੇ ਨਾ, ਕੱਦ ਵੱਧਦਾ ਵਾ ਉਹਦਾ।
ਬਹੁਤ ਡਰਦਾ ਵਾ। ਮੈਂ ਕੀ ਕਹਿਣ ਡਈ ਆ ਵੀ ਆਟਾ ਖਤਮ ਹੋਣ ਵਾਲਾ ਵਾ, ਤੇ ਉਧਰੋਂ ਕਣਕ ਕੱਢ ਕੇ ਲਿਆਓ ਤੇ ਚੱਕੀ ਤੇ ਆਟਾ ਪਿਸਵਾ ਕੇ ਲਿਆਓ।
ਯਾਰ, ਤੇਰੇ ਸਾਹਮਣੇ ਮੈਂ ਬੱਚੇ ਨਾਲ ਖੇਡਣ ਡਿਆ, ਜਾਂ ਤੂੰ ਪਾ ਲਿਆ ਦਾਣੇ?
ਚੱਲ ਦਾਣੇ ਤੇ ਮੈਂ ਪਾ ਲਿਆਉਂਗੀ।
ਹਾਂ।
ਆਹੋ, ਤੇ ਫਿਰ ਅੱਜ ਜਾ ਕੇ ਨਾ ਚੇਤੇ ਨਾਲ ਤੇ ਜਾ ਕੇ ਚੱਕੀ ਵਾਲਿਆਂ ਨੂੰ ਦੇ ਆਇਓ ਹੁਣ।
ਐਰਕਾਂ ਪਾ ਲਿਆ, ਅਗਲੀ ਵਾਰ ਕਣਕ ਆਉਂਦੀ ਨਾ, ਆਪਾਂ ਇੱਥੇ ਰੱਖ ਲੈਣਾ ਭੜੋਲਾ।
ਕੀ ਕਰਨ ਨੂੰ? ਭੜੋਲਾ ਉੱਥੇ ਠੀਕ ਵਾ, ਇੱਥੇ ਆਪਾਂ ਕਿੱਥੇ ਰੱਖਣਾ ਵਾ? ਤੁਹਾਨੂੰ ਪਤਾ
ਯਾਰ, ਹਰ ਵਾਰੀ ਉਹ ਆਟਾ ਪਿਹਾਉਣਾ ਹੁੰਦਾ, ਉੱਥੋਂ ਪਾਉਣਾ ਪੈਂਦਾ ਵਾ।
ਤੇ ਫਿਰ ਕੀ ਐ, ਬਹੁਤ ਦੂਰ ਵਾ ਕਿਤੇ? ਤੁਸੀਂ ਬਸ ਇਧਰੋਂ ਬਾਈਕ ਖੜਨੀ ਆ ਤੇ ਉਧਰੋਂ ਲੱਦ ਕੇ ਤੇ ਲੈ ਜਾਣੇ ਆ।
ਤੇ ਜੇ ਆਪਣੇ ਘਰ ਆ ਜੂ, ਫੇਰ ਕੀ ਹੋ ਜੂਗਾ?
ਰਹਿਣ ਦੋ ਹਾਂ, ਉੱਥੇ ਪਿਆ, ਤੁਹਾਨੂੰ ਉੱਥੇ ਪਿਆ ਕੀ ਕਹਿੰਦਾ ਵਾ?
ਯਾਰ, ਮੇਰਾ ਇਰਾਦਾ ਵਾ ਨਾ, ਐਰਕਾਂ ਨਾ ਜਿਹੜਾ 2-3 ਕਨਾਲੀ ਥਾਂ ਨਾ ਕਣਕ ਬੀਜਣੀ, ਉਹ ਸਪਰੇਅ ਨਹੀਂ ਕਰਨੀ। ਉਹ ਵੱਖਰੀ ਪਾਉਣੀ ਆਪਾਂ।
ਚੱਲ ਵੇਖ ਲਿਓ ਫਿਰ।
ਸਿਹਤ ਲਈ ਹਾਨੀਕਾਰਕ ਹੁੰਦੀ ਆ।
ਉਹ ਤਾਂ ਹੈਗੀ ਆ।
ਤੇ ਫਿਰ ਜੇ ਉਹਨਾਂ ਵੀ ਖੱਦ ਵਿੱਚੇ ਖਾਈ ਖੂਈ ਗਏ ਤਾਂ ਉਹਨੇ ਛੇਤੀ ਮੁਕਾ ਜਾਣੀ ਆ।
ਅੱਛਾ, ਉਹ ਮੇਰੇ ਭੜੋਲੇ ਨੂੰ ਹੱਥ ਲਾ ਕੇ ਵੇਖਣ ਹਾਂ ਕਿੱਦਾਂ।
ਚੱਲ ਫਿਰ ਪਾ ਲਿਆ ਤੇ ਮੈਂ ਖਡਾਉਣਾ ਇਹਨੂੰ।
ਚੱਲ ਠੀਕ ਆ।
ਵੇਖ ਲਾ, ਕਹਿਣ ਡਿਆ ਆਰਮੀ ਭਰਤੀ ਹੋਣਾ ਵਾ।
ਚੱਲ ਵਧੀਆ ਵਾ ਕਿ ਪਿਓ ਦੀ ਨੌਕਰੀ ਤੇ ਹੁਣ ਐਸ਼ ਕਰਨ ਡੇ ਆ ਨਾ, ਤੇ ਗਾਂਹ ਮੇਰਾ ਪੁੱਤ ਵੀ ਨੌਕਰੀ ਤੇ ਲੱਗ ਜੂਗਾ ਤੇ ਐਸ਼ਾਂ ਹੀ ਐਸ਼ਾਂ ਵਾ।
ਤੇਰੇ ਬੱਚੇ ਵੀ ਐਸ਼ਾਂ ਕਰਨਗੇ। ਨਾਲੇ ਸਾਰਾ ਮੈਡੀਕਲ ਫ੍ਰੀ ਹੁੰਦਾ ਵਾ।
ਹੋਰ, ਚਲੋ ਕਰੋ ਐਕਸਰਸਾਈਜ਼।
ਕਿੰਨੀਆਂ ਸਹੂਲਤਾਂ ਹੁੰਦੀਆਂ ਵਾ ਫੌਜੀਆਂ ਨੂੰ।
ਲਮਕਿਆ ਵੀ ਕਰਾਓ ਇਹਨੂੰ।
ਹਾਂ, ਆਹੋ, ਨਹੀਂ ਦੌੜ ਦੌੜ ਦੂੜ ਲਾਇਆ ਕੱਦ ਵੱਧ ਜਾਂਦਾ ਹੁੰਦਾ।
ਲੰਮਾ ਲੁੰਮਾ ਵੀ ਹੋ ਜੇ। ਹਾਂ ਹਾਂ।
ਤੇ ਨਾਲੇ ਮੈਂ ਇਹਨੂੰ ਖੇਡਾਂ ਵਾਲੇ ਸਕੂਲੇ ਪਾਉਣਾ ਵਾ ਇਹਨੂੰ।
ਚੱਲ ਵਧੀਆ ਵਾ ਫਿਰ ਤੇ। ਇਹ ਚੱਲ ਮੈਂ ਲੈ ਕੇ ਆਉਣੀ ਫਿਰ।
ਲੈ ਆ।
ਚੰਗਾ। ਫੌਜੀ ਨੂੰ ਕਿਹਾ ਈ ਓ, ਦਾਣੇ ਲੈ ਆ ਸਾਹਮਣੇ। ਮਾਤਾ, ਆ ਲੈ ਦਾਣੇ ਕੱਢ ਲਈਏ ਤੇ ਆਟਾ ਪਸਾਉਣ ਘੱਲਣਾ ਵਾ। ਓ ਮਾਤਾ, ਉੱਥੇ ਆ। ਉਧਰ, ਉਧਰ ਚੱਲ। ਮਾਤਾ, ਆਹ ਦਾਣੇ ਕਿੰਨੇ ਕੱਢੇ ਆ?
ਆ ਕਿੰਨੇ ਕੱਢੇ ਆ? ਆਉਂ ਕੀ ਕਰਦੀ ਆ? ਆ ਦਾਣੇ ਖਿੱਲਰੇ ਆ। ਆਪਣਾ ਭੜੋਲਾ ਤੇ ਨਾ ਖਾਲੀ ਕੀਤਾ, ਨਾਲ ਮੇਰਾ ਵੀ ਖਾਲੀ ਕਰਤਾ ਵਾ। ਆਹ ਦਾਣੇ ਕਿੰਨੇ ਕੱਢੇ ਦੀਦੀ?
ਅਸੀਂ ਤੇ ਕੱਢੇ ਨਹੀਂ ਭੈਣਾ। ਅਸੀਂ ਤੇ ਇਹਦੇ ਭੜੋਲੇ ਨੂੰ ਕੀ ਆਖਣਾ, ਸਾਡਾ ਆਪਣਾ ਹੈਗਾ ਭੜੋਲਾ।
ਤੇ ਜਦੋਂ ਇਹਦਾ ਢੱਕਣ ਐ ਚੰਗੀ ਤਰ੍ਹਾਂ ਬੰਦ ਵਾ ਤੇ ਆਹ ਕੱਢੇ ਹੋਣਗੇ ਤੇ ਫੇਰ ਹੀ ਆ।
ਜੇ ਤੈਨੂੰ ਇੰਨਾ ਹੀ ਸ਼ੱਕ ਵਾ ਸਾਡੇ ਤੇ, ਤੇ ਤੂੰ ਆਪਣਾ ਭੜੋਲਾ ਚੁੱਕ ਕੇ ਉਧਰ ਕਿਉਂ ਨਹੀਂ ਖੜਦੀ? ਇੱਥੇ ਕਿਉਂ ਰੱਖਿਆ ਵਾ?
ਜਦੋਂ ਮੈਂ ਕਿਹਾ ਵੀ ਸਟੈਂਡ ਬਣਾ ਕੇ ਤੇ ਛੱਡ ਆਓ ਉਧਰ, ਏਦਾਂ ਤੇ ਇੱਥੇ ਪੈਂਦੀ ਆ, ਜੰਗਾਲ ਪੈ ਜਾਂਦਾ ਵਾ ਗੋਡੇ ਗੋਡੇ।
ਤੇ ਮਨਪ੍ਰੀਤ, ਤੂੰ ਆਪ ਸਿਆਣੀ ਆ, ਅਸੀਂ ਕਿੱਥੋਂ ਸਟੈਂਡ ਬਣਾ ਕੇ ਦੇਣਾ? ਸਟੈਂਡ ਤੁਸੀਂ ਆਪਣੇ ਘਰੋਂ ਬਣਾਓ, ਅਸੀਂ ਕਿੱਥੋਂ ਬਣਾ ਕੇ ਦੇ ਦੇਣਾ ਵਾ?
ਤੇ ਠੇਕਾ ਲੈਣਾ ਨਹੀਂ ਅਸੀਂ?
ਹਾਂ ਹੈ, ਠੇਕਾ ਤੇ ਲੈਣਾ ਵਾ, ਜਦੋਂ ਠੇਕਾ ਦਵਾਂਗੇ ਉਦੋਂ ਦਵਾਂਗੇ। ਤੂੰ ਆਪਣੇ ਕੋਲੋਂ ਬਣਾ ਕੇ ਤੇ ਉਧਰ ਖੜ ਹਾਂ, ਜੇ ਤੈਨੂੰ ਸਾਡੇ ਤੇ ਇੰਨਾ ਹੀ ਸ਼ੱਕ ਵਾ ਤੇ। ਨਾਲੇ ਅਸੀਂ ਨਹੀਂ ਕੋਈ ਦਾਣੇ ਦੂਣੇ ਕੱਢੇ ਹੈਗੇ।
ਦੀਦੀ, ਕੱਢੇ ਕਿਉਂ ਨਹੀਂ ਆ? ਆ ਕੱਢੇ ਆ ਤੇ ਤਾਂ ਹੀ ਖਿਲਰੇ ਆ। ਤੁਹਾਡਾ ਤੇ ਆਪਣਾ ਖਾਲੀ ਆ, ਦੱਸਿਆ ਸੀ ਮਾਤਾ ਨੇ ਮੈਨੂੰ।
ਜੇ ਮੇਰਾ ਖਾਲੀ ਤੇ ਇਹਦਾ ਮਤਲਬ ਮੈਂ ਤੁਹਾਡੇ ਦਾਣੇ ਕੱਢ ਲਏ ਆ? ਇਸ ਤਰ੍ਹਾਂ ਦੀ ਗੱਲ ਨਹੀਂ ਕਰੀਦੀ ਹੋਈਦੀ ਲੜਾਈ ਵਾਲੀਆਂ। ਨਾਲੇ
ਦੀਦੀ, ਲੜਾਈ ਕਾਹਦੀ ਕਰਨੀ ਆ? ਮੈਂ ਤੇ ਅੱਗੇ ਵੇਹਨੀ ਆ ਵੀ ਇੱਥੇ ਹੀਗਾ ਭੜੋਲਾ ਤੇ ਕਿੱਥੇ ਆ, ਵੇਖ ਲਾ, ਇੱਥੇ ਤੱਕ ਖੜਕਣ ਡੈ ਪਿਆ ਵਾ।
ਉਹ ਇੱਥੇ ਤੱਕ ਤੇ ਆਪੇ ਜਾਣਾ ਵਾ, ਜਦੋਂ ਆਟਾ ਪਿਹਾਈ ਜਾਣਾ, ਪਿਹਾਈ ਜਾਣਾ ਤੇ ਰੋਟੀਆਂ ਇੰਨੀਆਂ ਇੰਨੀਆਂ ਡੰਗਰਾਂ ਨੂੰ ਪਾਉਣੀਆਂ। ਸਾਡੇ ਵਰਗਿਆਂ ਨੂੰ ਉਹ ਕਿਤੇ ਜਿਹੜੀਆਂ ਬਹੀਆਂ ਦੋ ਵੱਧ ਜਾਂਦੀਆਂ ਤੇ ਉਹ ਤੱਤੀਆਂ ਕਰਕੇ ਖਾ ਲੈਂਦੇ। ਤੁਸੀਂ ਤੇ ਇੰਨਾ ਇੰਨਾ ਰਾਸ਼ਨ ਸੁੱਟਦੇ, ਉੱਥੋਂ ਤੁਸੀਂ ਪੀਜ਼ੇ ਖਾ ਆਉਂਦੇ ਆ ਬਾਹਰੋਂ।
ਤੇ ਹੁਣ ਖਾਣੇ ਨਹੀਂ ਆ? ਉਹ ਪਤਾ ਨਹੀਂ ਤੁਹਾਨੂੰ ਕੌਣ ਖਬਰਾਂ ਦੇ ਦਿੰਦਾ ਵਾ, ਕਿੱਥੋਂ। ਅਸੀਂ ਤੇ ਲੰਗਰ 'ਚ ਹੀ ਜਾਈਦਾ ਵਾ। ਆ ਹੁਣ ਵੇਖ ਲੈ, ਜਾਂ ਤੇ ਇਹਨੂੰ ਝਾੜੂ ਮਾਰ ਕੇ ਤੇ ਸੁੱਟ ਦਿੰਦੇ, ਨਾ ਪਤਾ ਲੱਗਦਾ।
ਆਈ ਭੈਣਾ, ਤੇਰੇ ਗਾੜੀ ਹੱਥ ਜੋੜੇ, ਨਾ ਲੜਾਈ ਕਰ, ਆਪਣਾ ਭੜੋਲਾ ਚੁੱਕ ਕੇ ਤੇ ਉੱਧਰ ਲੈ ਜਾ। ਇਹ ਤੇ ਤੂੰ
ਕਿਉਂ, ਇੱਥੇ ਕਿਹੜਾ ਚੁੰਡੀਆਂ ਵੱਢਦਾ ਵਾ?
ਚੁੰਡੀਆਂ ਨੀ ਵੱਢਦਾ, ਪਰ ਸਾਡੇ ਹਿੱਸੇ ਤੇ ਹੁਣ ਆਹੋ ਘਰ ਆਇਆ ਨਾ, ਆਪਣਾ ਭੜੋਲਾ ਚੁੱਕ ਕੇ ਤੇ ਉੱਥੇ ਰੱਖ। ਕੀ ਪਤਾ ਹੁਣ ਇਹ ਕਿ ਨਿਆਣੇ ਨੇ।
ਚੁੱਪ ਕਰੋ। ਕੀ ਹੋਇਆ ਵਾ?
ਆਪ ਤੇ ਮਾਤਾ ਹੁਣ ਤੂੰ ਤਮਾਸ਼ਾ ਵੇਖਣ ਡਈ ਆ, ਵੇਖ ਲਾ ਸਾਡੀ ਕਣਕ ਪਸਾਈ ਜਾਂਦੇ ਈ ਓ।
ਕੀ ਪਤਾ ਮੰਮੀ, ਜੀਵਨ ਨੇ ਦਾਣੇ ਕੱਢ ਕੇ ਕਿਤੇ ਕਾਵਾਂ ਚਿੜੀਆਂ ਨੂੰ ਤੇ ਨਹੀਂ ਪਾਤੇ ਹੁਣ ਇਹਨਾਂ।
ਆਹੋ, ਹੁਣ ਦਾਨ ਵੀ ਕਰਨਾ ਵਾ ਉਹਨਾਂ ਨੂੰ, ਪੰਛੀਆਂ ਨੂੰ ਵੀ ਖਵਾਉਣੇ ਤੇ ਸਾਡੇ ਕੱਢ ਕੱਢ ਖਵਾਓ। ਅਸੀਂ ਉਧਰੋਂ ਪਾ ਦਿੱਤੀਆਂ ਉਹਨਾਂ ਨੂੰ ਰੋਟੀਆਂ।
ਮੰਮੀ, ਮੇਰੀ ਗੱਲ ਸੁਣ, ਐਨੀਆਂ ਐਨੀਆਂ ਥੱਬਾਂ ਰੋਟੀਆਂ ਦਾ ਮੈਂ ਬੜੀ ਵਾਰੀ ਇਹਨੂੰ ਆਖਿਆ ਡੰਗਰਾਂ ਨੂੰ ਪਾਉਣ ਡਈ ਹੁੰਦੀ ਆ, ਤੇ ਹੁਣ ਭੜੋਲਾ ਆਪ ਵਿਹਲਾ ਕਰਕੇ ਇੰਨਾ ਇੰਨਾ ਇਕੱਠਾ ਆਟਾ ਪਸਾ ਲੈਣੀ, ਦੋ ਤੁਸੀਂ ਜੀ ਆ, ਅਕਲ ਤੈਨੂੰ ਹੈ ਨਹੀਂ ਕਿ ਵੀ ਆਟਾ ਕਿੰਨਾ ਕੁ ਪਸਾਈਦਾ ਵਾ।
ਆਹੋ, ਅਕਲ ਦੀ ਤੇ ਸਾਰੀ ਪੰਡ ਤੁਹਾਡੇ ਕੋਲ ਹੀ ਆ, ਮੈਨੂੰ ਤੇ ਹੈ ਹੀ ਨਹੀਂ ਅਕਲ, ਤਾਂ ਹੀ ਮੈਂ ਐਡਾ ਵੱਡਾ ਘਰ ਬਣਾ ਕੇ ਬੈਠੀ ਆ। ਤੁਹਾਡੇ ਵਾਂਗੂ ਕਰਜ਼ੇ ਤੇ ਨਹੀਂ ਚੜ੍ਹਾ ਛੱਡੇ।
ਕਰਜ਼ੇ।
ਆ ਵੇਖ ਲੈ, ਸੁਣ ਲਾ ਮਾਤਾ ਇਹਦੀ, ਸੁਣਦਾ ਵੀ ਹੈ ਨਹੀਂ। ਤੈਨੂੰ ਮੈਂ ਮਸ਼ੀਨ ਲਿਆ ਕੇ ਦੇਣੀ ਪੱਕਾ ਹੀ ਹੁਣ।
ਮੈਨੂੰ ਨਹੀਂ ਕੀ ਪਤਾ ਲੱਗਦਾ ਇਹ ਕੀ ਆਂਦੀ ਤੇ ਤੂੰ ਕੀ ਆਂਦੀ।
ਤੈਨੂੰ ਸੁਣਨਾ ਹੀ ਨਹੀਂ ਆ। ਜਾ ਫੌਜੀ ਨੂੰ ਕਹਿੰਨੀ ਵੀ ਭੜੋਲਾ ਹੀ ਚੁੱਕ ਇਧਰੋਂ, ਸਿਆਪਾ ਖਾਨਾ ਨਾ ਹੋਏ ਤੇ।
ਲੈ, ਲੜਾਈ ਮੇਰੇ ਗਲ ਪਾ ਗਈ ਆ। ਆਟਾ ਪਿਆਈ ਜਾਣਾ, ਪਿਆਈ ਜਾਣਾ, ਉਹ ਸੁੰਡੀਆਂ ਪੈ ਜਾਣੀਆਂ ਤੇ ਮੁੜ ਕੇ ਏਦਾਂ ਹੀ ਸੁੱਟ ਦੇਣਾ।
ਤੇ ਕੀ ਆਂਦੀ ਆ ਇਹ?
ਆਂਦੀ ਵੀ ਤੁਸੀਂ ਮੇਰੇ ਦਾਣੇ ਕੱਢ ਲਏ ਆ, ਦਾਣੇ।
ਅਸੀਂ ਤੇ ਕੱਢੇ ਨਹੀਂ ਗੇ।
ਆਹੋ, ਤੇ ਅਸੀਂ ਨਹੀਂ ਕੱਢੇ, ਪਰ ਉਹ ਨਾਂ ਤੇ ਲੱਗ ਗਈ ਆ ਨਾ। ਆ ਮੈਨੂੰ ਜਿਆਦਾ ਮਾੜੇ ਮੋਟੇ ਕਿਤੇ ਜੀਵਨ ਨੇ ਕੱਢੇ ਹੋਣੇ ਕਾਵਾਂ ਚਿੜੀਆਂ ਪਾਉਣ ਨੂੰ, ਉਹ ਪਾਉਂਦਾ ਹੁੰਦਾ ਮੰਮੀ, ਤੈਨੂੰ ਪਤਾ ਤੇ ਹੈਗਾ ਵਾ।
ਚੋਰੀ ਕਰਨ ਤੋਂ ਤੇ ਮੈਨੂੰ ਇੰਨਾ ਗੁੱਸਾ ਚੜਦਾ, ਭਰਾ ਹੀ ਟੱਕਰਿਆ ਇਹਨਾਂ ਨੂੰ, ਚੋਰੀਆਂ ਕਰ ਕਰ ਖਾ ਚੱਲੇ।
ਕੀ ਗੱਲ ਹੋ ਗਈ ਆ?
ਨਾ ਉਹ ਵੇਖ ਲਓ, ਹੁਣ ਸਾਡਾ ਡਰਮ ਵੀ ਖਾਲੀ ਕਰਤਾ ਜੇ ਸਾਰੇ। ਮੈਂ ਤੇ ਸਬੂਤ ਫੜ ਲਿਆ, ਦਾਣੇ ਸਾਰੇ ਹੇਠਾਂ ਖਿਲਰੇ ਹੀ, ਨਹੀਂ ਤੇ ਪਤਾ ਹੀ ਨਹੀਂ ਸੀ ਲੱਗਣਾ।
ਉਹ ਮਨਪ੍ਰੀਤ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਸਾਡੇ ਦਾਣੇ ਤੇ ਕਦੋਂ ਦੇ ਮੁੱਕੇ ਨੇ, ਆਟਾ ਮੁੱਲ ਨਹੀਂ ਲਿਆਉਣਾ।
ਆਹੋ, ਜਿਹੜਾ ਲਾਗੇ ਉਹ ਡਰਮ ਵਾ, ਉਹ ਖਾਲੀ ਹੋਣ ਡਿਆ ਵਾ, ਤੇ ਮੁੱਲ ਕਾਹਤੋਂ ਲਿਆਉਣਾ ਵਾ ਤੁਸੀਂ?
ਉਹ ਜਾ ਕੇ ਭਾਵੇਂ ਦੁਕਾਨ ਤੇ ਪੁੱਛ ਲਾ, ਮੈਂ 10 ਕਿਲੋ ਦੀ ਗੁੱਥੀ ਪਰਸੋਂ ਲਿਆਂਦੀ ਉਹਨਾਂ ਕੋਲੋਂ। ਜੇ ਦਾਣੇ ਲੈਣੇ ਨੇ, ਮੈਂ ਤੁਹਾਡੇ ਕੋਲ ਮੰਗ ਕੇ ਵੀ ਲੈ ਕੇ ਖਾ ਸਕਦਾ ਸੀ, ਪਰ ਸਾਨੂੰ ਇਹੋ ਜਿਹੀ ਆਦਤ ਨਹੀਂ ਗੀ। ਜੇ ਗਰੀਬੀ ਆਈ, ਪਰ ਨਿਆਣੇ ਨੂੰ ਚੋਰੀ ਕਰਕੇ ਨਹੀਂ ਖਵਾਉਂਦੇ ਅਸੀਂ।
ਆ ਮੈਂ ਤੇ ਉੱਥੇ ਹੁਣ ਸਾਹਮਣੇ ਸਬੂਤ ਦੇ ਵੇਖਿਆ ਵਾ, ਹੁਣ ਨਿਆਣੇ ਦਾ ਨਾਂ ਲਾ ਦੋ।
ਮੈਂ ਨਾਂ ਨੀਗਾ ਕਿਸੇ ਦਾ ਲਾਉਂਦਾ, ਨਾ ਅਸੀਂ ਕੱਢੇ, ਨਾ ਬਲਜੀਤ ਨੇ ਤੇ ਨਾ ਮੈਂ। ਜੇ ਕੱਢੇ ਨੇ, ਕਿੱਦਾਂ ਮੰਨ ਜਾਈਏ?
ਮੈਨੂੰ ਆਹ ਗੱਲਾਂ ਤੋਂ ਬਹੁਤ ਗੁੱਸਾ ਚੜਦਾ ਜੇ।
ਇਹ ਗੁੱਸੇ ਵਾਲੀ ਕਿਹੜੀ ਗੱਲ ਵਾ?
ਸੋਚ ਸਮਝ ਲਓ।
ਅਸੀਂ ਤੇ ਸੋਚਿਆ ਫਿਰ ਏਦਾਂ ਕਰ।
ਉਹੀ ਆ ਨਾ, ਤੁਹਾਡੇ ਵਿਸ਼ਵਾਸ ਤੇ ਰੱਖਿਆ ਵਾ, ਉਹ ਵੀ ਅਸੀਂ ਚੁੱਕ ਕੇ ਲੈ ਜਾਂਦੇ ਆ।
ਜੇ ਨਹੀਂ ਬਾਊ ਯਕੀਨ ਤੇ ਭੜੋਲਾ ਆਪਣਾ ਰੱਖ ਲਓ ਉੱਥੇ ਹੀ ਫਿਰ, ਨਹੀਂ ਯਕੀਨ ਤੇ।
ਇੱਧਰ ਆਉਣਾ ਜਾਣਾ ਹੀ ਬੰਦ ਕਰ ਦਿੰਨੇ ਆ। ਰੱਖ ਹੀ ਲੈਣਾ ਵਾ, ਹੋਰ ਅਸੀਂ ਹੁਣ ਉਹ ਘਾਟਾ ਥੋੜਾ ਖਾਈ ਜਾਣਾ ਵਾ।
ਇਹ ਥੋੜੀ ਗੱਲ ਕਿ ਹਰ ਗੱਲੇ ਤੂੰ ਸਾਨੂੰ ਨੱਪੀ ਜਾਵੇਂ, ਹਰ ਗੱਲੇ ਨੱਪੀ ਜਾਵੇਂ ਤੂੰ।
ਨੱਪਣਾ ਕੀ ਆ, ਸੱਚਾ ਹੀ ਨੱਪਣ ਡਈ ਆ। ਹਰ ਵਾਰੀ ਏਦਾਂ ਹੀ ਕਹਿ ਦੇਣਾ ਵੀ ਤੂੰ ਹੀ ਲੜਾਕੀ ਆ, ਤੂੰ ਹੀ ਲੜਾਕੀ ਆ।
ਇਹ ਕਿਉਂ ਬੋਲਣ ਡਈ ਆ?
ਹੱਦ ਹੀ ਹੋ
ਹਾਂ, ਮੈਂ ਤਾਂ ਹਾਰ ਕੇ ਬਾਹਰ ਆਇਆ, ਬੜੀ ਬੋਲਣ ਡਈ।
ਬੋਲਣਾ ਹੀ ਆ, ਉਹ ਭਰਾ ਤੇਰਾ ਉੱਥੇ ਟੱਕਰ ਗਿਆ।
ਹਾਂ।
ਤੇ ਮੈਂ ਬਸ ਇੰਨਾ ਹੀ ਕਿਹਾ, ਮੈਂ ਕਿਹਾ ਸਾਡੇ ਭੜੋਲੇ ਚੋਂ ਦਾਣੇ ਕਾਹਤੋਂ ਕੱਢੇ ਆ? ਸਾਰੇ ਥੱਲੇ ਖਿਲਰੇ ਪਏ। ਜਾਂ ਤੇ ਹੋਵੇ ਨਾ ਵੀ ਸਬੂਤ ਨਹੀਂ ਹੈਗਾ, ਫੇਰ ਤੇ ਗੱਲ ਵੱਖਰੀ ਆ, ਵੀ ਫੇਰ ਤੇ ਮੈਂ ਬੋਲਾਂ ਤੇ ਝੂਠੀ ਵੀ ਕਹਿਣ ਮੈਨੂੰ। ਤੇ ਜਦੋਂ ਉੱਥੇ ਦਾਣੇ ਖਿਲਰੇ ਪਏ, ਸਾਰਾ ਕੁਛ ਹੋਇਆ, ਤੇ ਜੇ ਮੈਂ ਪੁੱਛਿਆ ਤੇ ਮਾਤਾ ਨੂੰ ਤੇ ਓਦਾਂ ਕੱਖ ਸਮਝ ਨਹੀਂ ਲੱਗਦੀ, ਤੇ ਉਹ ਜੋ ਬਲਜੀਤ ਦੀਦੀ, ਉਹ ਨੀ ਪੈਰਾਂ ਤੇ ਪਾਣੀ ਪੈਣ ਦਿੰਦੀ। ਫਿਰ ਉਸ ਤੋਂ ਬਾਅਦ ਵਿੱਚ ਵੀਰ ਟੱਕਰ ਗਿਆ ਤੇ ਉਹ ਵੀ ਬੋਲਣ ਡਿਆ ਪਿਆ, ਅਹੇ ਅਸੀਂ ਚੋਰੀ ਦਾ ਨੀ ਖਵਾਉਂਦੇ, ਉਹ ਨੀ ਆ, ਜੇ ਨੀ ਆ, ਜੇ ਏਦਾਂ, ਜੇ ਤੇ ਡਰਮ ਚੁੱਕ ਕੇ ਲੈ ਜਾਓ।
ਅਸੀਂ ਤੇ
ਮੈਂ ਇਸੇ ਕਰਕੇ ਚੁੱਕ ਕੇ ਲੈ ਹੀ ਜਾਣਾ ਫਿਰ।
ਅਸੀਂ ਰੋਟੀ ਓਨੀ ਕੁ ਖਾਂਦੇ ਆ।
ਆਹੋ।
ਸਾਡੇ ਦਾਣੇ ਉਦਾਂ ਪਏ ਹੋਣੇ ਆ ਸਾਰੇ।
ਮੈਂ ਕਿਹਾ ਅਸੀਂ ਤੇ ਕਣਕ ਦੀ ਰੋਟੀ ਪਕਾਈ ਦੀ ਘੱਟ ਵਾ, ਅਸੀਂ ਤੇ ਕਦੀ ਕੋਦਰੇ ਦੀ ਪਕਾ ਲਈਦੀ ਆ ਤੇ ਕਦੀ ਜਵਾਰ ਦੀ ਪਕਾ ਲਈਦੀ ਆ।
ਆਹੋ, ਜਦੋਂ ਨਾ ਹੋਏ ਉਦੋਂ ਵੇਲੇ ਵੇਲੇ ਖਾਈਦੀ ਆਪਾਂ ਤੇ।
ਤੇ ਹੋਰ, ਪਰ ਨਹੀਂ, ਜਦੋਂ ਹੁਣ ਝੂਠੀਆਂ ਗੱਲਾਂ ਕਰਕੇ ਤੇ।
ਤੇ ਤੈਨੂੰ ਵੀ ਮੈਂ ਕਿਹਾ ਇੱਧਰ ਲੈ ਆਉਂਦੇ, ਤੂੰ ਨਹੀਂ, ਉੱਥੇ ਰਹਿਣ ਦੇ, ਉੱਥੇ ਰਹਿਣ ਦੇ।
ਲੈ ਹੀ ਆਉਣਾ ਹੁਣ ਚੁੱਕ ਕੇ।
ਬਗਾਨੇ ਹੱਥ ਦਾਣੇ ਹੋਣ ਤੇ ਕੋਈ ਜਰਦਾ ਵੇਖ ਕੇ?
ਤੇ ਹੋਰ, ਲਿਆਉਣੇ ਹੀ ਪੈਣੇ ਆ, ਏਦਾਂ ਨੀ ਫੌਜੀ ਸਾਹਿਬ ਹੋਣਾ ਗੁਜ਼ਾਰਾ।
ਤੇ ਹੋਰ।
ਇੱਕ ਜਣਾ ਜਿਹੜਾ ਇਮਾਨਦਾਰ ਰਵੇ ਤੇ ਦੂਜਾ ਜਣਾ ਬੇਈਮਾਨੀਆਂ ਕਰਦਾ ਰਵੇ ਨਾ, ਏਦਾਂ ਨੀ ਕੱਖ ਵੀ ਬਣਦਾ ਹੁੰਦਾ।
ਇਹ ਸਾਨੀ ਲਾਈ ਘਰ ਦੀ ਉਹਨਾਂ ਨੇ ਕਿ।
ਜੋ ਬਣਨਾ ਨਾ, ਉਹ ਸਾਰਾ ਇਮਾਨਦਾਰੀ ਨਾਲ ਹੀ ਬਣਨਾ ਵਾ।
ਤੇ ਹੋਰ, ਹੱਦ ਹੋ ਗਈ ਇਹਨਾਂ ਵਾਲੀ ਹੁਣ।
ਇਹਨਾਂ ਦੇ ਪਤਾ ਨੀ ਕਾਹਦੇ ਦਿਨ ਗਰੀਬੀ ਦੇ ਆਏ ਈ, ਇਹਨਾਂ ਨੇ ਤੇ ਸਾਡਾ ਕਿਤੇ ਜੀਣਾ ਹੀ ਹਰਾਮ ਕਰ ਛੱਡਿਆ।
ਨਾਲੇ ਨਿੱਕੀ ਨਿੱਕੀ ਗੱਲਾਂ ਚੋਰੀ ਕਰਕੇ ਕੋ ਬਣ ਜਾਣਾ।
ਆਹੋ।
ਡਾਕਾ ਬੰਦਾ ਵੱਡਾ ਮਾਰੇ ਫੇਰ।
ਹੋਵੇ। ਵੀ ਸਾਡੀ ਕਣਕ ਖੜ ਖੜ ਕੇ ਤੇ ਹੱਟੀ ਤੋਂ ਪੈਸੇ ਲੈ ਲੈ ਕੇ ਤੇ ਉਹਦਾ ਸਮਾਨ ਲੈ ਆਉਂਦੇ ਹੋਣੇ ਆ।
ਯਾਰ ਹੁਣ ਸਬੂਤ
ਦਿਮਾਗ ਵੀ ਬਥੇਰਾ ਵਾ ਇਹਨਾਂ ਦਾ।
ਹੁਣ ਖੜਦੇ ਤਾਂ ਆਪਾਂ ਵੇਖੇ ਨਹੀਂ ਆ, ਦਾਣੇ ਡੁੱਲੇ ਹੀ ਵੇਖੇ ਆ।
ਡੁੱਲੇ ਤੇ ਵੇਖੇ ਉਹਨਾਂ ਨੇ, ਤਾਂ ਹੁਣ ਜੀਵਨ ਦਾ ਨਾਂ ਲਾਤਾ। ਹੁਣ ਮੈਂ ਜੀਵਨ ਨੂੰ ਆਉਂਦਾ ਵਾ ਨਾ ਤੇ ਫਿਰ ਮੈਂ ਪੁੱਛੂੰਗੀ ਉਹਨੂੰ।
ਉਹਨੂੰ ਨਿਆਣੇ ਨੂੰ ਸਿਖਾ ਲਿਆ ਹੋਣਾ ਵਾ ਕਿ ਜਿਹਨੇ ਕੰਮ ਕਰਨਾ ਉਹਨੇ ਸਭ ਕੁਝ ਸਿਖਾ ਲਿਆ ਹੁੰਦਾ ਘਰ 'ਚ।
ਸਹੀ ਗੱਲ ਵਾ, ਉਹਦਾ ਨਾ ਕੱਖ ਹਾਲ ਨਹੀਂ ਆ। ਕਹਿੰਦੇ ਗਵਾਂਢ ਵੀ ਰੱਜਾ ਪੁੱਜਾ ਹੀ ਹੋਣਾ ਚਾਹੀਦਾ ਵਾ, ਫੇਰ ਹੀ ਸਰਦਾ। ਬੰਦਾ ਮੰਗਣ ਜੋਗਾ ਤਾਂ ਹੁੰਦਾ, ਇਹ ਤੇ ਬਸ ਸਾਡੇ ਕੋਲ ਹੀ ਮੰਗੀ ਜਾਂਦੇ ਤੇ ਸਾਡੇ ਕੋਲ ਹੀ ਸਾਰਾ ਕੁਝ ਕਰੀ ਜਾਂਦੇ, ਸੜੀ ਜਾਂਦੇ ਵੇਖ ਵੇਖ ਕੇ।
ਚੱਲ ਤੂੰ ਨਾਲੇ ਨਿਆਣਿਆਂ ਨੂੰ ਥੋੜਾ ਸਿਖਾਲਣਾ ਚਾਹੀਦਾ ਇਹੋ ਜਿਹੇ ਕੰਮ, ਚੋਰੀਆਂ ਚਾਰੀਆਂ।
ਆਹੋ, ਮਾਤਾ ਹੈ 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 ਕਰਕੇ ਸਾਰ ਦਿੰਦੀ ਬਸ।
ਮਾਤਾ ਦਾ ਵੀ ਸਰਿਆ ਪਿਆ ਵਾ।
ਉਹ ਕੋਈ ਆਣ ਕੇ ਬੋਲਣ ਡੈ ਪੈਂਦਾ ਵਾ, ਕੋਈ ਕੰਮ ਹੈ ਨਹੀਂ ਆ।
ਮੇਰੀ ਗੱਲ ਸੁਣ, ਇੱਧਰ ਆ। ਕੀ ਲੋੜ ਸੀ ਉਹਦੇ ਦਾਣੇ ਕੱਢਣ ਦੀ?
ਨਾ ਉਹ ਤਪੀ ਗਈ ਆ, ਹੁਣ ਤੁਸੀਂ ਤਪੇ ਆ ਗਏ ਆ। ਹੋਇਆ ਕੀ ਆ ਤੁਹਾਨੂੰ?
ਜੋ ਤੈਨੂੰ ਕੱਲ ਪਰਸੋਂ ਆਟਾ ਲਿਆ ਕੇ ਦਿੱਤਾ 10 ਕਿਲੋ, ਮੁੱਕ ਗਿਆ ਸੀ। ਜੇ ਤੂੰ ਦਾਣੇ ਕੱਢ ਲਏ ਉਹਦੇ, ਉਹ ਮੂੰਹੋਂ ਸਿਰੋਂ ਨਹੀਂ ਬੋਲਣ ਦੀ ਜਾਣ ਲੱਗੀ।
ਨਾ ਤੁਹਾਨੂੰ ਲੱਗਦਾ ਵੀ ਮੈਂ ਦਾਣੇ ਕੱਢੇ ਹੋਣਗੇ? ਉਹਦੇ ਕਰਕੇ ਹੱਥ ਪੱਲਾ ਜੋੜਿਆ ਵੀ ਮੈਂ ਨਹੀਂ ਦਾਣੇ ਤੁਹਾਡੇ ਕੱਢੇ, ਤੁਸੀਂ ਵੀ ਉਹ ਗੱਲ ਲੈ ਕੇ ਬਹਿ ਗਏ ਆ।
ਓਏ ਉਹਦੇ ਗਾੜੀ ਤੇ ਮੈਂ ਰੋਇਆ ਖਪਿਆ ਕਿ ਕੁੜੀਏ ਅਸੀਂ ਨਹੀਂ ਦਾਣੇ ਕੱਢੇ, ਭਾਵੇਂ ਅਸੀਂ ਗਰੀਬ ਆ, ਮਾਤੜ ਵਾ, ਚੋਰ ਨਹੀਂ ਗੇ। ਜੇ ਲੋੜ ਨਹੀਂ ਲੜ ਕੋ ਮੰਗ ਕੇ ਲੈ ਲੈਂਦੇ। ਮੈਂ 10 ਕਿਲੋ ਗੁੱਥੀ ਜੇ ਪਰਸੋਂ ਲਿਆਂਦੀ ਆ। ਉਹ ਮੰਨਦੀ ਹੀ ਨਹੀਂ।
ਮੇਰੀ ਸੁਣੋ ਗੱਲ। ਸੁਣ ਲਓ ਮੇਰੀ ਗੱਲ, ਮੈਨੂੰ ਲੱਗਦਾ ਕਿ ਜੀਵਨ ਨੇ ਕੱਢੇ ਆ।
ਤੇ ਜੀਵਨ ਨੂੰ ਰੋਕਣਾ ਇਹਨਾਂ ਤੂੰ ਸਿਆਪਾ ਖਾਨਾ, ਪਤਾ ਨੀ 2 ਕਿਲੋ ਕੱਢੇ ਦਾਣੇ, ਕਿਲੋ ਕੇ ਨਹੀਂ ਤੇ ਗੱਲ ਪੈ ਗਈ ਉਹ।
ਉਹ 2 ਕਿਲੋ 2 ਕਿਲੋ ਕਿੱਥੇ ਕੱਢੇ ਹੋਣੇ ਆ, ਥੋੜੇ ਜਿਹੇ ਕੱਢੇ ਹੋਣੇ ਆ। ਹੁਣ ਭੜੋਲੇ 'ਚ ਦਾਣੇ ਨਹੀਂ ਹੈਗਾ, ਨਿਆਣਾ ਵਿਚਾਰਾ ਪਾਉਂਦਾ ਚਿੜੀਆਂ ਕਾਵਾਂ ਨੂੰ, ਤੇ ਇਹ 'ਚ ਨਿਆਣੇ ਨੇ ਕੱਢ ਲਏ ਤੇ ਫਿਰ ਕੀ ਹੋ ਗਿਆ?
ਉਹ ਮੇਰੇ ਤਾਂ ਜੀਣਾ ਮੁਸ਼ਕਲ ਕੀਤਾ, ਕੋਈ ਬਾਹਰ ਦੇ ਨੇ, ਕੋਈ ਘਰਦਿਆਂ ਨੇ।
ਜੀਣਾ
ਜਿੱਥੇ ਜਾਵਾਂ ਪੈਸੇ ਪੈਸੇ ਪੈਸੇ। ਮੈਂ ਦੱਸ ਕੀ ਕਰਾਂ ਹੁਣ?
ਜੀਣਾ ਮੁਸ਼ਕਲ ਤੇ ਮੇਰਾ ਹੋਇਆ ਪਿਆ ਵਾ। ਮੈਂ ਤੇ ਕੀ ਪਤਾ ਕਿਹੜੇ ਬੁਰੇ ਪਾਪ ਕੀਤੇ ਜਦੋਂ ਤੁਹਾਡੇ ਨਾਲ ਵਿਆਹ ਹੋ ਗਿਆ ਮੇਰਾ, ਮੈਂ ਤੇ ਵਾਧੂ ਦੀ ਗਰੀਬੀ ਝੱਕਣ ਡਈ ਇੱਥੇ।
ਕਿਉਂ ਬੋਲਣ ਡਏ ਓ?
ਉਹ ਨਹੀਂ ਆਪਣੇ ਕਰਮਾਂ ਨੂੰ ਰੋਣ।
ਕਰਮਾਂ ਨੂੰ ਰੋਣ।
ਕੀ ਕਰੀਏ ਫਿਰ ਹੋਰ?
ਕਰਮਾਂ ਨੂੰ ਤੇ ਮੈਂ ਰੋਣ ਡਈ ਆ, ਸਭ ਕੁਝ ਤੁਹਾਡੇ ਕੋਲ ਆ, ਤੁਹਾਡਾ ਪੁੱਤ ਵਾ, ਮਾਂ ਵਾ, ਮੇਰੇ ਮਾਂ ਪਿਓ ਦੂਰ ਆ ਮੇਰੇ ਤੋਂ। ਮੈਂ ਕਿਹਨੂੰ ਆਪਣਾ
ਰੋਲੀ ਜਦੋਂ ਮੈਂ ਮਰ ਜੂਗਾ ਫਿਰ ਮੈਂ ਚੰਬੜ ਚੱਲਿਆ ਜਾ ਕੇ।
ਮੇਰੀ ਸੁਣੋ ਗੱਲ।
ਕੀ ਗੱਲ ਸੁਣਾ? ਕੀ ਗੱਲ ਸੁਣਾ ਮੈਂ?
ਆ ਤੁਹਾਡੀ ਨਹੀਂ
ਕੀ ਕਰਨ ਡਿਆ ਤੂੰ ਭੱਜ ਭੱਜ ਕੇ?
ਮੇਰੀ ਸੁਣੋ ਗੱਲ, ਘਰ ਦੇ ਹਾਲਾਤ ਅੱਗੇ ਇਦਾਂ ਦੇ ਹੋਏ, ਤੁਸੀਂ ਕਾਹਤੋਂ ਘਰ ਦਾ ਮਾਹੌਲ ਖਰਾਬ ਕਰਨ ਡਏ ਆ?
ਉਹ ਮੈਂ ਕਰਾਂ, ਮੈਂ ਤਾਂ ਮਰ ਚੱਲਿਆ, ਦੁਖੀ ਹੋ ਗਿਆ ਮੈਂ।
ਇਦਾਂ ਨਾ ਕਰੋ।
ਕੀ ਕਰਾਂ, ਕੀ ਚਾਰਾ ਮੇਰੇ ਕੋ ਹੋਰ? ਉਹਦੇ ਬਾਹਰ ਨਿਕਲਿਆ, ਬਾਹਰ ਲੋਕੀ ਪੈਸੇ ਮੰਗਦੇ, ਉਹਦੇ ਘਰ ਆਵਣ, ਘਰ ਲੋਕੀ ਘਰ ਦੇ ਗੱਲਾਂ ਕਰੀ ਜਾਂਦੇ ਮੈਨੂੰ, ਆਂਦੇ ਚੋਰ ਹੋ ਗਏ ਤੁਸੀਂ ਹੁਣ। ਤੇ ਮਰਾਂ ਨਾ ਤੇ ਹੋਰ ਕੀ ਕਰਾਂ ਹੁਣ? ਮੈਨੂੰ ਮਰ ਲੈਣ ਦੇ ਤੂੰ।
ਨਾ ਇਦਾਂ ਨਾ ਕਰੋ, ਤੁਹਾਡੇ ਬਗੈਰ ਅਸੀਂ ਕੀ ਕਰਾਂਗੇ, ਕਿੱਦਾਂ ਕਰਾਂਗੇ, ਦੱਸੋ ਪਹਿਲਾਂ।
ਨਾ ਇਹੋ ਜਿਹੀਆਂ ਗੱਲਾਂ
ਜਾ ਤੂੰ ਵੀ ਆਪਣੇ ਪੇਕੇ ਚਲ ਜਾ, ਜਾ।
ਨਹੀਂ।
ਜਾ ਚਲ ਜਾ, ਮੈਨੂੰ ਮਰ ਲੈਣ ਦੇ, ਤੂੰ ਜਾ ਆਪਣੇ ਮਾਂ ਪਿਓ ਕੋਲ ਰਹਿ, ਸੌਖੀ ਰਹੇਂਗੀ ਉੱਥੇ ਜਾ ਕੇ।
ਨਾ ਕਰੋ, ਤੁਹਾਡੇ ਕਿਹੜੀ ਹੱਥ ਜੋੜੇ, ਇਦਾਂ ਨਾ ਕਰੋ, ਘਰ ਦਾ ਮਾਹੌਲ ਨਾ ਖਰਾਬ ਕਰੋ।
ਉਹ ਕੀ ਕਰਾਂ ਫਿਰ, ਮੈਂ ਤਾਂ ਸੜ ਗਿਆ ਦੁਨੀਆ ਦੇ ਹੱਥੋਂ।
ਜੇ ਸੜ ਗਏ ਤਾਂ ਫਿਰ ਇਹੋ ਜ਼ਿਆਦਾ ਤਾਂ ਨਹੀਂ ਗੱਲਾਂ ਵੀ ਮਰਨਾ ਹੀ ਮਰਨਾ ਵਾ।
ਤੂੰ ਵੀ ਪੇਕੇ ਚੱਲ ਆਪਣੇ।
ਕਿੰਨੇ ਮਰਨਾ ਵਾ? ਮੈਂ ਜੋ ਮਰਨ ਨੂੰ ਹੈਗੀ ਆ, ਤੁਸੀਂ ਲੜੀ ਜਾਂਦੇ ਈ ਓ।
ਮਾਤਾ, ਤੇਰੇ ਗਾੜੀ ਹੱਥ ਜੋੜੇ, ਚੁੱਪ ਕਰ ਜਾ। ਹੁਣ ਤੂੰ ਨਾ ਆਪਣੀ ਵਾਰੀ ਲੈ ਲਈਂ।
ਤੂੰ ਏਦਾਂ ਕਰ ਬਲਜੀਤ, ਤੂੰ ਮੇਰੇ ਕਰਕੇ ਜ਼ਿੰਦਗੀ ਨਾ ਖਰਾਬ ਕਰ, ਜਾ ਆਪਣੇ ਪੇਕੇ। ਮੈਨੂੰ ਮਰ ਲੈਣ ਦੇ, ਸਿਆਪਾ ਨਿਬੜੂਗਾ, ਕੋਈ ਗੱਲ ਨਹੀਂ ਗੀ। ਸਾਰੀ ਦੁਨੀਆ ਵੱਸਦੀ ਰਹਿਣੀ ਏਦਾਂ ਹੀ।
ਉਹ ਵੱਸਦੀ ਤੇ ਰਹਿਣੀ ਆ, ਪਰ ਤੁਸੀਂ ਇਸ ਤਰ੍ਹਾਂ ਕਰੋਗੇ ਤੇ ਮੈਂ
ਤੁਸੀਂ ਕਿਉਂ ਲੜੀ ਜਾਂਦੇ ਈ ਓ? ਮਰਨ ਮਰਨ ਕਰਦੇ, ਕਦੀ ਕੋਹ ਕਦੀ ਕੋਹ।
ਬੇਬੇ, ਮਰਨਾ ਹੀ ਚੰਗਾ ਇਸ ਦੁਨੀਆ ਨਾਲੋਂ ਤੇ। ਉਹ ਗੱਲਾਂ ਸੁਣ ਸੁਣ ਅੱਕ ਗਿਆ ਮੈਂ ਲੋਕਾਂ ਦੀਆਂ।
ਲੋਕੀ ਏਦਾਂ ਕਰਦੇ ਹੁੰਦੇ ਆ?
ਜਦੋਂ ਘਰ 'ਚ ਮਾੜੇ ਵੀ ਹਾਲਾਤ ਖਰਾਬ ਹੋਣ ਤੇ ਮਨ ਤੁਰ ਪਈਦਾ ਹੋਈਦਾ ਵਾ। ਆ ਜਿਹੜੀ ਸਾਡੀ ਜੀਆ ਜੰਤ ਵਾ, ਰੁਲ ਜੂਗੀ, ਮੈਂ ਰੁਲ ਜੂਗੀ।
ਉਹ ਜੀਆ ਜੰਤ ਮੈਂ ਆਪੇ ਵੇਖ ਲੂੰ, ਤੂੰ ਚੱਲ।
ਉਹ ਮੇਰੀ ਸੁਣੋ ਗੱਲ। ਉਹ ਨਾ ਏਦਾਂ ਕਰੋ।
ਹੋ ਗਈ ਆ? ਕੀ ਗੱਲ ਹੋ ਗਈ?
ਹੈ, ਸਾਡੇ ਹੁੰਦਿਆਂ ਧੱਕੇ ਮਾਰਦੇ, ਸ਼ਰਮ ਕਰੋ ਕੁਛ। ਅਸੀਂ ਤਾਂ ਸਭ ਕੁਝ ਵੇਖਣ ਡਏ ਆ। ਫਿੱਟੇ ਮੂੰਹ ਤੁਹਾਡੀ ਕਰਤੂਤ ਦਾ ਈ।
ਕੀ ਗੱਲ ਹੋਈ ਆ?
ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ। ਕੀ ਹੋਇਆ ਵਾ?
ਚੁੱਪ।
ਕੀ ਹੋਇਆ ਵਾ?
ਸਤਿ ਸ੍ਰੀ ਅਕਾਲ ਕਾਹਦੀ ਆ?
ਸਤਿ ਸ੍ਰੀ ਅਕਾਲ ਹੀ ਆ।
ਸਾਨੂੰ ਤੇ ਪਤਾ ਨਹੀਂ ਲੱਗਾ।
ਆ ਕੀ ਕਰਦੇ?
ਆ ਸਾਹਮਣੇ ਸਾਡੇ ਸਾਰਾ ਤੁਸੀਂ ਕਰਨ ਡਏ ਆ।
ਤੁਹਾਡੀ ਹੁਣ ਸਤਿ ਸ੍ਰੀ ਅਕਾਲ ਹੀ ਆ ਸਾਡੇ ਨਾਲ। ਆ ਜਾ ਪੁੱਤ।
ਹਾਏ ਮੰਮੀ।
ਆ ਜਾ।
ਲੈ ਜਾਂਦੇ ਆ, ਚਲੋ।
ਨਹੀਂ ਜਾਣਾ ਮੈਂ ਮੰਮੀ।
ਨਹੀਂ, ਨਹੀਂ ਪੁੱਤ।
ਆ ਪੁੱਤ, ਅਸੀਂ ਇੱਥੇ ਕੁੱਟ ਖਾਣ ਨੂੰ ਲੈ ਕੇ ਘਲਾਈ ਧੀ ਆਪਣੀ?
ਸਾਡਾ ਨਹੀਂ ਟਾਈਮ।
ਨਹੀਂ ਭੈਣ ਜੀ, ਆਵੇ ਤੁਹਾਡੇ ਗਾੜੀ ਜੋੜੇ।
ਤੁਹਾਡੇ ਸਾਹਮਣੇ ਹੀ ਵੇਖ ਲਓ, ਤੁਸੀਂ ਆਪੇ ਧੱਕੇ ਦੇਣ ਡਏ, ਅਸੀਂ ਧੀ ਕੁੱਟ ਖਾਣ ਨੂੰ ਥੋੜਾ ਘਲਾਈ ਆ।
ਗੱਲ ਸੁਣੋ, ਮੇਰਾ ਨਿਆਣਾ ਰੁਲ ਜਾਣਾ ਜੇ।
ਕੋਈ ਗੱਲ ਨਹੀਂ, ਤੁਹਾਨੂੰ ਪਤਾ ਲੱਗੂਗਾ ਫਿਰ। ਭੈਣ ਜੀ, ਆਵੇ ਤੁਹਾਡੇ ਗਾੜੀ ਜੋੜੇ ਹੱਥ, ਸਾਨੂੰ ਮਾਫ ਕਰੋ।
ਚਲ ਆ ਮੇਰਾ ਪੁੱਤ, ਆ ਅਸੀਂ ਚੱਲੀਏ। ਨਾ, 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 ਚੱਲ ਮੇਰਾ ਪੁੱਤ ਤੂੰ।
ਨਹੀਂ, ਨਹੀਂ। ਪੈਸੇ ਮੰਗਦੀ ਸੀ 50,000 ਰੁਪਈਆ, ਅਸੀਂ ਤੇ ਲੈ ਕੇ ਆਏ ਆਂ।
ਪੁੱਤ, ਤੂੰ ਇਹ ਚੰਗਾ ਕੰਮ ਨਹੀਂ ਕੀਤਾ। ਕਿਉਂ ਧੱਕੇ ਉਹਨੂੰ ਮਾਰੇ ਆ?
ਕੀ ਕਰਦਾ ਫਿਰ ਹੋਰ?
ਉਹਦਾ ਮਾਂ ਪਿਓ ਹੁਣ ਗੁੱਸੇ ਦੇ ਵਿੱਚ ਸੀ ਤੇ ਉਹ ਮੁੰਡੇ ਤਾਂ ਆਪਣੇ ਦਾ ਵਸਾਹ ਨਹੀਂ ਖਾਂਦੀ।
ਚੱਲ ਕੋਈ ਗੱਲ ਨਹੀਂ, ਚੱਲ ਗਈ ਆ ਤੇ ਆਪੇ ਆ ਜੂਗੀ, ਆਉਣਾ ਹੋਊਗਾ ਤੇ।
ਨਹੀਂ ਪੁੱਤ, ਤੂੰ ਲਿਆਉਣਾ ਵਾ ਉਹਨੂੰ ਜਾ ਕੇ।
ਚੱਲ ਵੇਖਾਂਗੇ। ਆ ਜਾ, ਬਹਿ ਜਾ ਤੂੰ ਵੀ।
ਬਹਿਣਾ ਕੀ ਆ?
ਚੱਲ ਚੰਗਾ ਵਾ ਕਿ।
ਤੇ ਰੋਟੀ ਕੌਣ ਪਕਾਊਗਾ ਹੁਣ? ਮੈਨੂੰ ਤਾਂ ਪਤਾ ਨਹੀਂ ਲੱਗਦਾ।
ਉਹ ਬਹਿ ਜਾ, ਮੈਂ ਆਪੇ ਪਕਾ ਲੂੰਗਾ, ਤੇਰੀਆਂ ਵੀ ਤੇ ਮੁੰਡੇ ਦੀਆਂ ਵੀ ਚਾਰ। ਚੱਲ ਚੰਗਾ, ਉਹ ਵਿਚਾਰੀ ਗਈ, ਉਹਦੇ ਚਾਰ ਦਿਨ ਸੁੱਖ ਦੀਆਂ ਖਾਊਗੀ। ਇੱਥੇ ਤੇ ਕੁੱਤ ਕਲੇਸ਼ ਹੀ ਨਹੀਂ ਮੁੱਕਦਾ ਰੋਜ਼
ਹੁਣ ਉਹ ਪੁੱਤ ਗੁੱਸੇ ਵਿੱਚ ਸੀਗੇ।
ਉਹ ਚੱਲ ਕੋਈ ਨਹੀਂ, ਬਹਿ ਜਾ ਬੇਬੇ ਤੂੰ ਵੀ।
ਕੀ ਬਹਵਾਂ ਮੈਂ? ਮੇਰਾ ਜੀ ਕਰਦਾ ਏਦਾਂ?
ਤੇ ਮੈਂ ਕੀ ਕਰਾਂ? ਉਹ ਨਿੱਕੀ ਨੂੰਹ ਤੇ ਤੇਰੀ ਲੜਨੋਂ ਨਹੀਂ ਹਟਦੀ ਉਹਦੇ ਨਾਲ।
ਉਹ ਰੱਜੀ ਆ।
ਤੇ ਰੱਜੀ ਆ ਤੇ ਅਸੀਂ ਲੱਭਦੇ ਲੜਨ ਨੂੰ ਉਹਨੂੰ? ਹੋਰ ਪਿੰਡ ਵਾਦਾ ਹੋਰ ਕਿਸੇ ਨਾਲ ਫਾਹ ਲਵੇ ਜਾ ਕੇ। ਜਿਹੜਾ ਨਹੀਂ ਹੁੰਦਾ ਸਾਡੇ ਗਲ ਪੈਂਦਾ, ਜਿਹੜਾ ਨਹੀਂ ਹੁੰਦਾ ਸਾਡੇ ਗਲ ਪੈਂਦਾ।
ਕੀ ਆਖੀ ਜਾਨਾ ਵਾ, ਨਾ ਸਮਝ ਲੱਗਦੀ ਮੈਨੂੰ। ਕਰੀ ਜਾਂਦਾ ਵਾ ਇਸ ਤਰ੍ਹਾਂ, ਇਸ ਤਰ੍ਹਾਂ, ਉਹਨੂੰ ਕੱਢ ਦਿੱਤਾ ਬਾਹਰ।
ਉਹ ਜਾ ਬੇਬੇ, ਬਿਸਤਰੇ 'ਚ ਬਹਿ ਜਾ ਜਾ ਕੇ, ਆਉਣਾ ਮੈਂ ਬਾਅਦ ਚ ਅੰਦਰ। ਜਾ, ਮੈਂ ਪਕਾਉਣਾ ਰੋਟੀਆਂ ਤੇਰੀਆਂ ਦੋ। ਅੰਦਰ ਚੱਲ ਜਾ, ਆਓ ਅੰਦਰ। ਕੁਛ ਨਹੀਂ ਹਾਲ ਮਾਂ ਮੇਰੀ ਦਾ ਵੀ, ਇਹ ਵੀ ਵਿਚਾਰੀ ਸੱਚੀ ਆ, ਪਰ ਮੇਰਾ ਕਿਹੜਾ ਜੀ ਕਰਦਾ ਸੀ ਘਲਾਉਣ ਨੂੰ, ਪਰ ਮੇਰੇ ਕੋਲ ਵੇਖੀ ਨਹੀਂ ਜਾਂਦੀ ਭੁੱਖੀ ਰਹੀ। ਕਦੀ ਵਿਚਾਰੀ ਲੂਣ ਨਾਲ ਰੋਟੀਆਂ ਖਾਂਦੀ, ਕਦੀ ਅਚਾਰ ਨਾਲ ਖਾਂਦੀ। ਜਿੱਦਣ ਲਿਆਂਦੀ ਆਹ ਦਿਨ ਥੋੜ੍ਹੀ ਉਦਣ ਸਾਡੇ ਤੇ। ਕਿਤੇ ਚਾਵਾਂ ਮਲਾਵਾਂ ਨਾਲ ਵਿਆਹ ਕੀਤਾ ਸੀ, ਵੰਨ ਸਵੰਨੀਆਂ ਚੀਜ਼ਾਂ ਖਾਂਦੀ ਪੀਂਦੀ, ਜਿਹੜੀ ਚੀਜ਼ ਤੇ ਉਂਗਲ ਰੱਖਦੀ ਉਹ ਲਿਆਈ ਦੀ। ਪਰ ਇਹ ਮੈਨੂੰ ਨਹੀਂ ਪਤਾ ਕਿ ਮਨਪ੍ਰੀਤ ਨੇ ਸਾਡੇ ਨਾਲ ਇਦਾਂ ਕਰਨੀ ਹੈ। ਇਹ ਸਾਰੀਆਂ ਮਿਹਰਬਾਨੀਆਂ ਨਾ ਮਨਪ੍ਰੀਤ ਦੀਆਂ ਵਾ। ਜੇ ਰੱਬ ਦੀ ਕੀਤੀ ਹੁੰਦੀ ਨਾ ਤੇ ਭਾਣਾ ਮੰਨ ਵੀ ਲੈਂਦੇ, ਪਰ ਮਨਪ੍ਰੀਤ ਨੇ ਚੰਗਾ ਨਹੀਂ ਕੀਤਾ ਸਾਡੇ ਨਾਲ। ਚੱਲ ਮਨਪ੍ਰੀਤ ਤੇ ਬਗਾਨੀ ਸੀ, ਮੰਨਾ ਤੇ ਆਪਣਾ ਸੀ ਨਾ, ਉਹ ਵੀ ਉਹਦੇ ਮਗਰ ਹੀ ਲੱਗ ਗਿਆ। ਉਹਨੇ ਕਦੇ ਵੱਡੇ ਭਰਾ ਦਾ ਕੌਡੀ ਮੁੱਲ ਨਹੀਂ ਜਾਣਿਆ ਕਿ ਮੇਰੇ ਭਰਾ ਨੇ ਐਡੀਆਂ ਮੁਸ਼ਕਲਾਂ ਨਾਲ ਮੈਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਨੌਕਰੀ ਤੇ ਲਵਾਇਆ। ਅੱਜ ਉਹ ਵੀ ਮੈਨੂੰ ਅੱਖਾਂ ਵਿਖਾਉਂਦਾ ਗਾੜੀਆਂ।